ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹਰਮਿੰਦਰ ਸਿੰਘ ਗੱਲ ਕਰ ਰਿਹਾ ਜੀ ਤੁਹਾਡੇ ਨਾਲ ਜੀ, ਪ੍ਰੈਸ ਰਿਪੋਰਟਰ।
ਸਤਿ ਸ਼੍ਰੀ ਅਕਾਲ ਜੀ ਹਰਮਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ।
ਔਲਖ ਸਾਹਿਬ, ਤੁਹਾਨੂੰ ਡਿਟੇਨ ਕਰ ਲਿਆ ਗਿਆ ਸੀ, ਤੁਹਾਡੇ ਬਹੁਤ ਸਾਰੇ ਲੀਡਰਾਂ ਨੂੰ ਹੁਣ ਪੁਲਿਸ ਵੱਲੋਂ ਰਿਲੀਜ਼ ਕੀਤਾ ਗਿਆ ਹੈ ਤੇ ਨਾਲ ਦੀ ਨਾਲ ਜਗਜੀਤ ਸਿੰਘ Dallewal ਨੂੰ ਮਿਲੇ ਨੇ ਕਿਸਾਨ ਆਗੂ। ਪਰ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਦਾਖਲ ਕੀਤਾ ਗਿਆ ਹੈ ਪੰਜਾਬ ਸਰਕਾਰ ਦੇ ਵੱਲੋਂ, ਕਿਹਾ ਗਿਆ ਕਿ ਜਗਜੀਤ ਸਿੰਘ Dallewal ਜਿਹੜੇ ਨੇ ਉਹਨਾਂ ਦਾ ਅਮਰਨ ਅਨਸ਼ਨ ਖਤਮ ਕਰਵਾ ਦਿੱਤਾ ਗਿਆ। ਕੀ ਕਹਿਣਾ ਚਾਹੁੰਦੇ ਇਸ ਸਮੁੱਚੇ ਮਾਮਲੇ ਤੇ?
ਹਰਮਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤੇ ਜਿਹੜਾ ਤੁਸੀਂ ਤੁਹਾਡੇ ਕੈਮਰੇ ਦੀ ਅੱਖ ਨੇ ਸਭ ਕੁਝ ਦੁਨੀਆ ਨੂੰ, ਜਨਤਾ ਨੂੰ ਦਿਖਾਇਆ, ਪਹਿਲੇ ਦਿਨ ਤੋਂ ਤੁਸੀਂ ਕਵਰ ਕਰ ਰਹੇ ਹੋ ਕਿੰਨੇ ਸ਼ਾਂਤਮਈ ਤਰੀਕੇ ਨਾਲ ਧਰਨਾ ਚੱਲ ਰਿਹਾ ਸੀ। 401 ਦਿਨ ਹੋ ਗਏ। 19 ਮਾਰਚ ਨੂੰ ਜੋ ਕਾਲਾ ਦਿਨ ਕਿਸਾਨਾਂ ਲਈ, ਜਿਹੜਾ ਝੂਠੇ ਇਨਕਲਾਬੀ ਸਰਕਾਰ ਨੇ ਜਿਹੜਾ ਸਾਡਾ ਪਿੱਠ ਛੁਰਾ ਘੋਪ ਕੇ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਉਸੇ ਦਿਨ ਤੋਂ ਹੀ ਜਦੋਂ ਵੱਖ-ਵੱਖ ਜੇਲ੍ਹਾਂ 'ਚ ਲੈ ਗਏ, ਅਸੀਂ ਕੁਝ ਆਗੂ ਜਿਹੜੇ ਸੀ ਉਹ ਗ੍ਰਿਫਤ ਤੋਂ ਬਾਹਰ ਰਹਿ ਗਏ ਸੀ, ਇੱਧਰ ਉੱਧਰ ਹੋ ਕੇ।
ਜੀ
ਫਿਰ ਅਸੀਂ ਆਪਣੇ ਮੋਬਾਈਲ ਬੰਦ ਕਰਕੇ, ਕਿਉਂਕਿ ਜਿਹੜੇ ਬਾਹਰ ਸੀ ਉਹਨਾਂ ਨੇ ਬਾਹਰ ਵਾਲਾ ਵੀ ਸੰਭਾਲਣਾ ਸੀ ਸਾਰਾ ਕੁਝ।
ਜੀ ਜੀ ਜੀ
ਤੇ ਕੱਲ ਮੈਂ ਸਾਰਾ ਦਿਨ ਪਟਿਆਲੇ ਹੀ ਸੀ, ਜੇਲ੍ਹ 'ਚ ਵੀ ਗਏ, Dallewal ਜੀ ਕੋਲ ਗਏ, ਮੀਟਿੰਗਾਂ ਦਾ ਹਿੱਸਾ ਵੀ ਬਣੇ ਤੇ ਉਹ ਸਾਰਾ ਦਿਨ ਰਾਤ ਤੱਕ ਪ੍ਰਕਰਨ ਚੱਲਿਆ। ਤੇ Dallewal ਜੀ ਨੇ 19 ਤਰੀਕ ਤੋਂ ਹੀ ਜਿਹੜਾ ਹੈਗਾ ਸੀ ਪਾਣੀ ਤਿਆਗਤਾ ਸੀ, ਜਿੰਨੀ ਦੇਰ ਤੱਕ ਜਿਹੜੇ ਜਿੰਨੇ ਵੀ ਕਿਸਾਨ ਆਗੂ ਜਾਂ ਕਿਸਾਨ ਗ੍ਰਿਫਤਾਰ ਨੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਮੈਂ ਪਾਣੀ ਵੀ ਤਿਆਗ ਦਿੰਦਾ।
ਜੀ ਜੀ।
ਦੂਜਾ ਉਹਨਾਂ ਨੇ ਵੀ ਕਿਹਾ ਸੀ ਵੀ ਜਿਹੜੀ ਸਾਡੀ ਲੁੱਟ ਹੋਈ ਹੈ ਉਹਦਾ ਵੀ ਸਰਕਾਰ ਭਰਪਾਈ ਕਰਾਏ। ਦੋ ਸ਼ਰਤਾਂ ਤੇ ਉਹਨਾਂ ਨੇ ਇਹ ਰੱਖਿਆ ਸੀ ਵੀ ਜਿਹੜਾ ਅਸੀਂ ਸਾਡੀ ਲੜਾਈ ਕੇਂਦਰ ਸਰਕਾਰ ਨਾਲ ਤੇ ਪੰਜਾਬ ਨੇ ਸਾਡੇ ਨਾਲ ਧੱਕਾ ਕਰਕੇ ਪੰਜਾਬ ਨੇ ਸਾਨੂੰ ਜਿਹੜਾ ਲੁੱਟਿਆ ਤੇ ਪੰਜਾਬ ਨੇ ਜਿਹੜਾ ਧੋਖਾ ਕੀਤਾ ਉਸ ਦੇ ਵਿਰੋਧ 'ਚ। ਤੇ ਕੱਲ
Dallewal ਸਾਹਿਬ ਦੇ ਹੁਣ ਇੱਕ ਗੱਲ ਦੱਸੋ ਕਿ Dallewal ਸਾਹਿਬ ਦੇ ਮੌਜੂਦਾ ਹਾਲਾਤ ਕੀ ਨੇ, ਤੁਸੀਂ ਮਿਲ ਕੇ ਆਏ ਹੋ?
ਜੀ ਮੈਂ ਉਹੀ ਗੱਲ ਕਹਿ ਰਿਹਾ ਸੀ, ਕੱਲ ਰਾਤ ਨੂੰ 8 8:30 ਵਜੇ ਦੇ ਕਰੀਬ ਮੈਂ ਉਹਨਾਂ ਦੇ ਕੋਲ ਸੀ ਤੇ ਮਤਲਬ ਬੋਲਿਆ ਨਹੀਂ ਜਾ ਰਿਹਾ ਸੀ ਤੇ ਬਸ ਥੋੜਾ ਥੋੜਾ ਆਵਾਜ਼ 'ਚ ਜਾਂ ਬਸ ਇਹ ਕਹਿੰਦੇ ਸੀ ਵਾਹਿਗੁਰੂ ਠੀਕ ਕਰੂਗਾ ਜੋ ਕਰੂਗਾ, ਬਸ ਇੰਨੀ ਗੱਲਬਾਤ ਕਰਦੇ ਸੀ।
ਜੀ
ਤੇ ਅੱਜ ਫਿਰ ਜਿਹੜਾ ਜਦੋਂ ਰਿਹਾ ਕੀਤੀ ਸਵੇਰੇ ਤੜਕਸਾਰ ਹੀ ਰਿਹਾਈ ਸ਼ੁਰੂ ਹੋ ਗਈ, 1:30 2 ਵਜੇ ਤੋਂ ਰਿਹਾਈ ਸ਼ੁਰੂ ਹੋ ਗਈ। ਫਿਰ ਜਦੋਂ ਜਿਹੜੇ ਕਿਸਾਨ ਆਗੂ ਰਿਹਾ ਸੀ ਉਹ ਹਸਪਤਾਲ ਪਹੁੰਚਦੇ ਆ ਤੇ ਉਹਨਾਂ ਨੂੰ ਪਾਣੀ ਜਿਹੜਾ ਪਿਲਾਇਆ ਜਾਂਦਾ ਹੈ।
ਜੀ
ਤੇ ਮੈਂ ਕਲੀਅਰ ਕਰਦਾ ਜਿਹੜੀ ਤੁਸੀਂ ਗੱਲ ਪਹਿਲੋਂ ਸਵਾਲ 'ਚ ਵੀ ਕਹੀ ਹੈ ਵੀ ਜਿਹੜਾ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ 'ਚ ਜਵਾਬ ਦਾਖਲ ਕੀਤਾ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਉਹਨਾਂ ਨੇ ਜਿਹੜਾ ਹੈ ਮਰਨ ਵਰਤ ਤੋਂ ਛੱਡਤਾ, ਉਹ ਬਿਲਕੁਲ ਕੋਰਾ ਝੂਠ ਹੈ, ਬਿਲਕੁਲ ਮਰਨ ਵਰਤ ਜਾਰੀ ਹੈ।
ਜੀ ਜੀ,
ਲੇਕਿਨ ਪਾਣੀ ਜਿਹੜਾ ਛੱਡਿਆ ਸੀ ਉਹਨਾਂ ਨੇ ਪਾਣੀ ਪੀਣਾ ਸ਼ੁਰੂ ਕੀਤਾ, ਮੈਡੀਕਲ ਐਡ ਜਿਹੜੀ ਉਹ ਵੀ ਲੈ ਲੈਣਗੇ ਤੇ ਮਰਨ ਵਰਤ ਚਾਲੂ ਹੈ। ਇਵੇਂ ਹੀ ਹਰਮਿੰਦਰ ਜੀ, ਪੰਜਾਬ ਸਰਕਾਰ ਨੇ ਇਵੇਂ ਹੀ ਇੱਕ ਜਦੋਂ ਸਾਡੇ ਵਕੀਲ ਜਿਹੜੇ ਕਿਸਾਨੀ ਦਾ ਦਰਦ ਰੱਖਣ ਵਾਲੇ ਗੁਰਮੋਹਨਪ੍ਰੀਤ ਸਿੰਘ, ਅੰਗਰੇਜ਼ ਸਿੰਘ, ਹੋਰ ਵੀ ਕਈ ਵਕੀਲ ਭਰਾ ਜਿਨ੍ਹਾਂ ਨੇ PIL ਦਾਖਲ ਕੀਤੀਆਂ ਸੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਉਹਨਾਂ ਨੇ ਫਿਰ ਪੁਲਿਸ ਨੂੰ ਜਿਹੜਾ ਪੰਜਾਬ ਸਰਕਾਰ ਨੂੰ ਤਲਬ ਕੀਤਾ, DGP ਨੂੰ ਤਲਬ ਕੀਤਾ, ਮਾਨਨੀय ਅਦਾਲਤ ਨੇ, ਤੇ ਉਦੋਂ ਵੀ ਇਹਨਾਂ ਨੇ ਕਿਹਾ ਵੀ Dallewal ਜੀ ਸਾਡੀ ਗ੍ਰਿਫਤ 'ਚ ਨਹੀਂ ਹੈ।
ਜੀ ਜੀ,
ਤੇ ਜਦ ਕਿ ਤੁਹਾਡੇ ਕੈਮਰੇ ਦੀ ਅੱਖ ਨੇ ਪੂਰਾ ਦਿਖਾਇਆ ਵੀ ਕਿਵੇਂ ਉਹਨਾਂ ਨੂੰ ਕਿਡਨੈਪ ਕੀਤਾ, ਕਿਵੇਂ ਅੱਗੇ ਪਿੱਛੇ ਗੱਡੀਆਂ ਲਗਾ ਕੇ ਇੱਕ ਇੰਨੇ ਦਿਨਾਂ ਦੇ ਭੁੱਖੇ ਇਨਸਾਨ ਨੂੰ ਕਦੇ ਪਟਿਆਲਾ ਲਿਆਂਦਾ, ਫਿਰ ਜਲੰਧਰ ਲੈ ਗਏ, ਫਿਰ ਜਲੰਧਰ ਤੋਂ ਸ਼ਿਫਟ ਕੀਤਾ, ਫਿਰ ਪਟਿਆਲਾ ਲਿਆਂਦਾ, ਕਿਵੇਂ ਉਹਨਾਂ ਨੂੰ ਤੰਗ ਕੀਤਾ।
ਜੀ
ਤੇ ਜਿਹੜੀ ਇਹ ਸਰਕਾਰ ਹੈ ਸ਼ਰੇਆਮ ਜਿਹੜੀ ਹੈ ਕੋਰਟ ਨੂੰ ਗੁੰਮਰਾਹ ਕਰ ਰਹੀ ਹੈ, ਝੂਠ ਬੋਲ ਰਹੀ ਹੈ, ਇਹ ਜਗ ਜ਼ਾਹਿਰ ਹੈ।
ਜੀ ਜੀ ਤੇ ਹੁਣ ਸਮੁੱਚੇ ਮਾਮਲੇ ਨੂੰ ਇਸ ਨੂੰ ਕਿਵੇਂ ਦੇਖਦੇ ਹੋ?
ਜੀ।
ਜਿੱਦਾਂ ਡੀਆਈਜੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਅਸੀਂ ਕਿਸਾਨਾਂ ਦਾ ਜਿਹੜਾ ਇੱਕ ਇੱਕ ਸਮਾਨ ਹੈ ਉਹ ਉਹਨਾਂ ਨੂੰ ਵਾਪਸ ਕਰ ਦਿੱਤਾ, ਜਿੰਨਾ ਵੀ ਸਮਾਨ ਹਟਾਇਆ ਗਿਆ, ਖਨੌਰੀ ਹੋਵੇ ਚਾਹੇ ਸ਼ੰਭੂ ਬਾਰਡਰ ਹੋਵੇ। ਹਾਲਾਂਕਿ ਸ਼ੰਭੂ ਬਾਰਡਰ ਜਿਹੜਾ ਵਿਵਾਦਿਤ ਰਿਹਾ ਪੂਰੇ ਦਾ ਪੂਰਾ, ਬਹੁਤ ਸਾਰੀਆਂ ਸਾਧਨ ਜਿਹੜੇ ਨੇ ਉਹ ਕਈ ਲੋਕਾਂ ਦੇ ਘਰਾਂ ਚੋਂ ਮਿਲੇ, ਟਰਾਲੀਆਂ। ਇੱਕ ਇਹ ਵੀ ਗੱਲ ਆ ਰਹੀ ਕਿ ਦਿੱਲੀ ਤੋਂ ਪਰਾਂ ਕੁਝ ਕਿਲੋਮੀਟਰ ਦਿੱਲੀ ਤੋਂ ਦਿੱਲੀ ਤੱਕ ਵੀ ਟਰਾਲੀਆਂ ਨੂੰ ਵੇਚ ਦਿੱਤਾ ਗਿਆ ਸੀ ਲੋਕਾਂ ਦੇ ਵੱਲੋਂ ਜਾਂ ਛੁਪਾ ਲਈਆਂ ਗਈਆਂ ਸੀਗੀਆਂ। ਤਾਂ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਬਾਰੇ ਸਥਿਤੀ ਕਲੀਅਰ ਕਰ ਦਿਓ। ਡੀਆਈਜੀ ਸਾਹਿਬ ਦੇ ਬਿਆਨ, ਮਨਦੀਪ ਸਿੰਘ ਸਿੱਧੂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਹਰਮਿੰਦਰ ਜੀ, ਬਹੁਤ ਦੁੱਖ ਹੁੰਦਾ ਹੈ। ਚਲੋ ਜਦੋਂ ਇਹ ਹੁੰਦਾ, ਜਿਵੇਂ 1947 ਹੋਈ, 47 ਵਾਲੀ ਯਾਦ ਇਹ ਹੋਊਗੀ ਵੀ ਜਦੋਂ ਉਜਾੜੇ ਹੁੰਦੇ ਆ, ਜਦੋਂ ਕਿਸੇ ਨੂੰ ਉਜਾੜਿਆ ਜਾਂਦਾ ਹੈ ਤੇ ਉਦੋਂ ਜਿਹੜੇ ਕੋਈ ਗਰੀਬ ਗੁਰਬੇ ਹੁੰਦੇ ਉਹ ਚਲੋ ਖਰਦੇ ਆ, ਲੁੱਟਾਂ ਖੋਹਾਂ ਮਤਲਬ ਕਰਦੇ ਨੇ ਕੋਈ ਮਾੜਾ ਮੋਟਾ, ਚਲੋ ਉਹਦਾ ਸਾਨੂੰ ਦੁੱਖ ਨਹੀਂ।
ਜੀ
ਅਗਰ ਕਿਸੇ ਗਰੀਬ ਬੰਦੇ ਨੇ ਕੋਈ ਭਾਂਡੇ ਚੁੱਕ ਲਏ, ਕੋਈ ਪੈਪ ਲੈ ਗਿਆ, ਕੋਈ ਲੋਹਾ ਲੈ ਗਿਆ, ਕੋਈ ਗੱਲ ਨਹੀਂ, ਗਰੀਬ ਭਰਾ ਹੈ ਵੀ ਸਾਡਾ ਸਮਾਨ ਸੀ, ਸਾਨੂੰ ਦੁੱਖ ਨਹੀਂ।
ਜੀ
ਦੁੱਖ ਉਦੋਂ ਆਉਂਦਾ ਹੈ ਜਦੋਂ ਸੱਤਾ ਦੇ ਆੜ ਦੇ ਵਿੱਚ ਤੇ ਜਿਹੜੇ ਅਹੁਦਿਆਂ ਦੇ ਉੱਤੇ ਹੈ, ਜਿਨ੍ਹਾਂ ਨੇ ਦਿਨ ਰਾਤ ਚੱਲ ਰਹੇ ਲੰਗਰਾਂ ਚੋਂ, ਬਾਬੇ ਨਾਨਕ ਦੇ ਲੰਗਰਾਂ ਚੋਂ ਪ੍ਰਸ਼ਾਦੇ ਛਕੇ, ਚਾਹਾਂ ਪੀਤੀਆਂ, ਦਿਨ ਰਾਤ ਕਿਸਾਨਾਂ ਨੇ ਉਹਨਾਂ ਦੀਆਂ ਸੇਵਾਵਾਂ ਕੀਤੀਆਂ, ਜਿਹੜੇ ਕਿਸਾਨ ਬਾਬੇ ਨਾਨਕ ਦਾ ਲੰਗਰ ਚਲਾ ਰਹੇ ਸੀ।
ਜੀ ਜੀ ਜੀ
ਤੇ ਜਦੋਂ ਉਹੀ ਰਕਸ਼ਕ ਹੀ ਜਦੋਂ ਭਕਸ਼ਕ ਬਣ ਜੇ, ਉਦੋਂ ਕਿਵੇਂ ਬਚਾ ਲਾਂਗੇ ਆਪਾਂ ਕਿਸਾਨੀ ਨੂੰ, ਕਿਵੇਂ ਬਚਾ ਲਾਂਗੇ ਆਪਣੇ ਰਾਜ ਨੂੰ, ਕਿਵੇਂ ਬਚਾ ਲਾਂਗੇ ਦੇਸ਼ ਨੂੰ, ਜਦੋਂ ਇਹੋ ਜਿਹੇ ਹਾਲਾਤ ਹੋ ਜਾਣ।
ਜੀ ਹੂੰ
ਤੇ ਤੁਸੀਂ ਦੇਖਿਆ ਹੋਣਾ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਨਾਮ ਲੱਗ ਰਿਹਾ, ਵਰਕਰਾਂ ਦੇ ਨਾਮ ਲੱਗ ਰਿਹਾ, ਸਰਪੰਚਾਂ ਦੇ ਨਾਮ ਲੱਗ ਰਿਹਾ। ਤੇ ਇੱਥੋਂ ਤੱਕ ਜਿਹੜੇ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਵੀ ਪੁਲਿਸ ਨੇ ਮਤਲਬ ਜਦੋਂ ਤੁਹਾਡੇ ਪੱਤਰਕਾਰਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਤੇ ਚੋਰਾਂ ਨੂੰ ਨਾਲ ਲੈ ਕੇ ਫਿਰ ਰਹੇ ਸੀ, ਜਿਹੜੇ ਸਮਾਨ ਲੁਟਾਉਣਾ ਸੀ ਲੁਟੇਰਿਆਂ ਨੂੰ ਨਾਲ ਲੈ ਕੇ ਫਿਰ ਰਹੇ ਸੀ।
ਜੀ
ਦੂਜੀ ਇੱਕ ਬਹੁਤ ਵੱਡੀ ਗੱਲ ਵੀ ਕਿਸੇ ਨੂੰ ਨਹੀਂ ਪਤਾ ਸੀ ਵੀ ਆਹ ਹਮਲਾ ਹੋ ਕੇ ਆਹ ਕੁਝ ਹੋਣਾ ਹੈ, ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਜਾਂ ਰੇਤ ਮਾਫੀਆ ਦੇ, ਉਹਨਾਂ ਨੂੰ ਪਤਾ ਸੀ ਵੀ ਹਮਲਾ ਕਰਨਾ ਤੇ ਆਪਾਂ ਲੁੱਟਣਾ ਹੈ, ਉਹ ਨਾਲ ਦੀ ਨਾਲ ਪਹੁੰਚ ਰਹੇ ਨੇ।
ਜੀ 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 ਜੀ
ਕਿੱਡੀ ਵੱਡੀ ਗੱਲ ਹੈ। ਦੂਸਰਾ ਬਹੁਤ ਵਧੀਆ ਸਰੂਪ ਆ ਮਨਦੀਪ ਸਿੰਘ ਸਿੱਧੂ ਜੋ ਡੀਆਈਜੀ ਨੇ। ਸਭ ਤੋਂ ਪਹਿਲਾਂ ਤੇ ਉਹਨਾਂ ਨੇ ਜਿਹੜਾ ਚੱਲ ਰਹੀ ਬਾਣੀ ਨੂੰ ਵਿੱਚ ਰੋਕ ਕੇ ਬਾਣੀ ਦੀ ਬੇਅਦਬੀ ਕੀਤੀ ਹੈ।
ਜੀ ਜੀ
ਜਪਜੀ ਸਾਹਿਬ ਦੇ ਅਖੰਡ ਜਾਪ ਚੱਲ ਰਹੇ ਸੀ 26 ਨਵੰਬਰ ਤੋਂ ਹੀ, ਜਦੋਂ ਤੋਂ ਜਗਜੀਤ ਸਿੰਘ Dallewal ਜੀ ਮਰਨ ਵਰਤ ਤੇ ਬੈਠੇ ਹੋਏ ਆ।
ਜੀ
ਉਸ ਤੋਂ ਬਾਅਦ ਜਿਹੜਾ ਇੱਕ ਦਿਨ ਪ੍ਰਕਾਸ਼ ਕਰਦੇ ਸੀ, ਦੇਗ ਕਰਕੇ ਵਧੀਆ ਅਰਦਾਸ ਕਰਕੇ ਫਿਰ ਮੱਧ ਦਾ ਭੋਗ ਪੈਂਦਾ, ਅਗਲੇ ਦਿਨ ਫਿਰ 48 ਘੰਟਿਆਂ ਬਾਅਦ ਭੋਗ ਪਾ ਕੇ ਫਿਰ ਨਵਾਂ ਰੱਖ ਜਾਂਦਾ।
ਜੀ
56 ਨੰਬਰ ਹੋ ਗਏ ਸੀ, 57ਵਾਂ ਪਾਠ ਚੱਲ ਰਿਹਾ ਸੀ, ਜਿਹੜਾ ਕਿ 18 ਤਰੀਕ ਨੂੰ ਮਾਰਚ ਨੂੰ ਰੱਖਿਆ ਗਿਆ। 19 ਨੂੰ ਮੱਧ ਦਾ ਭੋਗ ਪਾਇਆ, 20 ਨੂੰ ਸਵੇਰੇ ਭੋਗ ਪੈਣਾ ਸੀ।
ਜੀ
19 ਦੀ ਰਾਤ 8:30 ਵਜੇ ਹਮਲਾ ਬੋਲ ਕੇ ਵਿੱਚੇ ਬਾਣੀ ਰੁਕਾ ਕੇ ਜੋਤ ਅਖੰਡ ਜਗ ਰਹੀ ਸੀ ਉਦੋਂ ਦੀ, ਉਹ ਬੰਦ ਕਰਾ ਕੇ ਲੈ ਗਏ। ਠੀਕ ਹੈ, ਇਹ ਜ਼ਰੂਰ ਹੈ ਵੀਡੀਓ ਦਿਖਾਉਣਗੇ, ਉਹ ਲੈ ਕੇ ਅਦਬ ਸਤਿਕਾਰ ਨਾਲ ਗਏ, ਪਾਲਕੀ ਤੇ ਲੈ ਕੇ ਗਏ, ਲੇਕਿਨ ਬਾਣੀ ਵਿੱਚ ਰੋਕ ਕੇ ਚੱਲ ਰਹੇ ਜਾਂ ਅਖੰਡ ਜਾਪ ਨੂੰ, ਅਖੰਡ ਜਾਪ ਦਾ ਮਤਲਬ ਅਖੰਡ ਚੱਲਦਾ ਜਿੰਨੀ ਦੇਰ ਤੱਕ ਸੰਪੂਰਨ ਨਹੀਂ ਹੁੰਦਾ, ਤੇ ਉਸ ਨੂੰ ਬੇਅਦਬੀ ਕੀਤੀ।
ਜੀ ਜੀ
ਉਸ ਤੋਂ ਵੀ ਵੱਧ ਕੇ ਮਨਦੀਪ ਸਿੰਘ ਸਿੱਧੂ ਬਾਹਾਂ ਤਾਂਹ ਕਰਕੇ ਤੁਹਾਡੇ ਪੱਤਰਕਾਰ ਭਰਾ ਨੇ ਕਿਸੇ ਨੇ ਸਵਾਲ ਪੁੱਛਿਆ ਤੇ ਉਹਨੇ ਕਿਹਾ ਵੀ ਕਿਸਾਨ ਜੇ ਫੇਰ ਆ ਗਏ, ਤੇ ਉਹ ਕਹਿੰਦਾ ਮੈਂ ਕਿਹੜਾ ਰਿਟਾਇਰ ਹੋ ਗਿਆ, ਇੱਥੇ ਹੀ ਆ ਮੈਂ, ਬੜਕ ਮਾਰ ਕੇ ਕਿਹਾ ਬਾਂਹ ਉੱਪਰ ਕਰਕੇ।
ਜੀ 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 ਜੀ
ਕਿ ਕੱਲ ਪਰਸੋਂ ਫੇਰ ਬਿਆਨ ਦੇ ਕੇ ਆ ਵੀ ਖਨੌਰੀ ਮੋਰਚੇ ਤੇ ਕਿਸੇ ਦਾ ਕੁਝ ਚੋਰੀ ਨਹੀਂ ਹੋਇਆ। ਮੈਂ ਉਦੋਂ ਵੀ ਬਿਆਨ ਦਿੱਤੇ ਸੀ, ਮੈਂ ਕਿਹਾ ਵੀ ਜਿਨ੍ਹਾਂ ਨੇ ਚੋਰੀ ਕੀਤਾ ਤੇ ਜਿਨ੍ਹਾਂ ਨੇ ਚੋਰੀ ਕਰਵਾਇਆ ਉਹਨੂੰ ਅਸੀਂ ਕੀ ਦੱਸੀਏ।
ਜੀ ਜੀ
ਖਨੌਰੀ ਮੋਰਚੇ ਤੇ ਚੋਰੀ ਜਿਹੜੀ ਹੈ ਸ਼ੰਭੂ ਮੋਰਚੇ ਤੋਂ ਵੀ ਜ਼ਿਆਦਾ ਹੋਈ ਹੈ। ਉੱਥੇ ਟਰਾਲੀਆਂ ਚੋਰੀ ਹੋਈਆਂ, ਟਰੈਕਟਰ ਮਤਲਬ ਟਰਾਲੀਆਂ ਇੱਧਰ ਉੱਧਰ ਹੋਈਆਂ, ਟੈਂਕੀਆਂ ਇੱਧਰ ਹੋਈਆਂ, ਇੱਥੇ ਵੀ ਹੋਈਆਂ।
ਜੀ
ਇੱਥੇ ਟਰਾਲੀਆਂ ਤੇ ਟੈਂਕੀਆਂ ਘੱਟ ਹੋਈਆਂ, ਇੱਥੇ ਜਿਹੜਾ ਸਮਾਨ ਸੀ, ਕਿਉਂਕਿ ਜਦੋਂ ਦਾ ਜਗਜੀਤ ਸਿੰਘ Dallewal ਜੀ ਬੈਠੇ ਸੀ ਇੱਥੇ ਸੰਗਤਾਂ ਦਾ ਇਕੱਠ ਜ਼ਿਆਦਾ ਸੀ ਤੇ ਜਿਹੜੇ ਟਰਾਲੀਆਂ ਵੀ ਜ਼ਿਆਦਾ ਸੀ।
ਜੀ ਜੀ
ਮਨਦੀਪ ਸਿੰਘ ਸਿੱਧੂ ਨੇ ਆਪ ਹੀ ਮੰਨਿਆ ਵੀ 650 ਤੋਂ ਉੱਪਰ ਟਰਾਲੀਆਂ ਸੀ ਤੇ ਕਹਿੰਦਾ 100 ਸਿਲੰਡਰ ਸੀ, 101, ਤੇ 650 ਟਰਾਲੀਆਂ, 700-800 ਟੈਂਪਰੇਰੀ ਘਰ ਹੋਣ, ਮਤਲਬ 1300-1400 ਜਦੋਂ ਰਹਿਣ ਬਸੇਰੇ ਹੋਣਗੇ 100 ਸਿਲੰਡਰ ਤੇ ਰੋਟੀ ਪਕਾਉਂਦੇ ਹੋਣਗੇ।
ਜੀ ਜੀ
ਉਹ ਤੇ ਹਰ ਇੱਕ ਟਰਾਲੀ 'ਚ ਦੋ ਦੋ ਹੈਗੇ ਸੀ ਸਿਲੰਡਰ।
ਜੀ
ਵੀ ਤੁਸੀਂ ਦੇਖੋ ਵੀ ਤੁਹਾਡੇ ਸੋਸ਼ਲ ਮੀਡੀਆ ਤੇ ਤੁਸੀਂ ਵੀ ਚਲਾਇਆ ਕਿਵੇਂ ਬੱਸਾਂ ਜਿਹੜੀਆਂ ਪੁਲਿਸ ਵਾਲੀਆਂ ਬੱਸਾਂ ਜਿਹੜੀਆਂ ਗੱਦੇ ਦੀਆਂ ਭਰੀਆਂ ਜਾ ਰਹੀਆਂ, ਕਿਵੇਂ ਸਿਲੰਡਰ ਦੀਆਂ ਟਰਾਲੀਆਂ ਜਾਂ ਕੈਂਟਰਾਂ ਜਾ ਰਹੇ, ਉਹ ਪਿੱਛੇ ਡਿੱਗਦੇ ਜਾ ਰਹੇ ਆ।
ਜੀ ਜੀ
ਵੀ ਇੰਨਾ ਜ਼ਿਆਦਾ ਲੁੱਟ, ਔਰ ਅਗਰ ਕਿਸੇ ਦੋ ਦੇਸ਼ਾਂ ਦਾ ਯੁੱਧ ਵੀ ਲੱਗਿਆ ਹੋਵੇ ਤੇ ਉਦੋਂ ਵੀ ਰਾਤ ਨੂੰ ਜਿਹੜਾ ਹੈ ਯੁੱਧ ਵਿਰਾਮ ਹੁੰਦਾ ਹੈ, ਤੇ ਇਹਨਾਂ ਨੇ ਆਪਣੇ ਕਿਸਾਨਾਂ ਦੇ ਉੱਪਰ ਧਾਵਾ ਹੀ ਬੋਲਿਆ ਰਾਤ ਨੂੰ ਆ ਕੇ 8, 8:30 ਵਜੇ ਤੋਂ ਬਾਅਦ।
ਜੀ ਤੁਹਾਨੂੰ ਲੱਗਦਾ ਕਿ ਖਨੌਰੀ ਮੋਰਚੇ ਦੇ ਉੱਪਰੋਂ ਵੀ ਕੋਈ ਸਮਾਨ ਚੋਰੀ ਹੋਇਆ ਹੈ, ਜਿਸ ਤਰ੍ਹਾਂ ਦੀਆਂ ਕਨਸੋਆਂ ਜਾਂ ਗੱਲਬਾਤ ਸਾਹਮਣੇ ਆਈ ਹੈ?
ਜੀ, ਮੈਂ ਉੱਥੇ ਆ ਰਿਹਾ ਸੀ ਵੀ ਮੈਂ ਤੁਹਾਨੂੰ ਕਹਿੰਦਾ ਵੀ ਖਨੌਰੀ ਮੋਰਚੇ ਤੇ ਜਿਹੜਾ ਸਮਾਨ ਚੋਰੀ ਹੋਇਆ ਹੈ, ਜਿਹੜੇ ਟਰਾਲੀ ਜਿਹੜਾ ਮਨਦੀਪ ਸਿੰਘ ਸਿੱਧੂ ਕਹਿੰਦਾ ਸੀ ਵੀ ਕੋਈ ਹੋਵੇ ਤੇ ਲਿਖਾ ਦਿਓ, ਤੇ ਅਸੀਂ ਤੇ ਇਹ ਕਿਹਾ ਵੀ ਚੋਰਾਂ ਨੂੰ ਚੋਰੀ ਲਿਖਾਈਏ, ਜਿੰਨਾ ਚੋਰੀ ਕੀਤੀ ਹੈ, ਜਿੰਨਾ ਕਰਵਾਈ ਉਹਨੂੰ ਚੋਰੀ ਲਿਖਾਈਏ, ਉਹ ਸਾਬਤ ਹੋ ਗਿਆ। ਜਿਹੜੀ ਵਰਿੰਦਰ ਨਾਮ ਦਾ ਪੁਲਿਸ ਮੁਲਾਜ਼ਮ ਹੈ ਜਿਹੜੀ ਉਹਨੇ ਟਰਾਲੀ ਚੋਰੀ ਕੀਤੀ, ਕਿਵੇਂ ਕੀਤੀ, ਕਿੰਨੀ ਸਿਆਸਤ ਨਾਲ ਵੀ ਫਰਜ਼ੀ ਆਧਾਰ ਕਾਰਡ ਦੇ ਕੇ, ਉਹ ਗੁਰਪ੍ਰੀਤ ਸਿੰਘ ਹੈ ਪੱਖੋ ਕਲਾਂ ਦਾ, ਇਹ ਟਰਾਲੀ ਸਟੇਜ ਦੇ ਨੇੜੇ ਹੀ ਖੜੀ ਸੀ।
ਜੀ ਜੀ
ਤੁਸੀਂ ਵੀ ਉਹਨਾਂ ਨੂੰ ਮਿਲੇ ਹੋਗੇ, ਵੇਖੀ ਵੀ ਹੋਊਗੀ, ਤੁਹਾਡੇ ਕੈਮਰੇ 'ਚ ਵੀ ਸ਼ਾਇਦ ਉਹ ਟਰਾਲੀ ਦੀ ਜਿਹੜੀ ਜ਼ਰੂਰ।
ਨਹੀਂ, ਅਸੀਂ ਕੱਲੇ ਕੱਲੇ ਨੂੰ ਇੱਕ ਸਾਲ ਤੋਂ ਵੱਧ ਪੱਤਰਕਾਰਤਾ ਕੀਤੀ ਹੈ ਜੀ ਖਨੌਰੀ ਬਾਰਡਰ ਦੇ ਉੱਤੇ।
ਜੀ ਜੀ ਜੀ
ਬਹੁਤ ਸਾਰੇ ਨਹੀਂ, ਬਹੁਤ ਲਗਭਗ ਸਾਰੇ ਕਿਸਾਨਾਂ ਨੂੰ ਅਸੀਂ ਨਿੱਜੀ ਤੌਰ ਤੇ ਜਾਣਦੇ ਹਾਂ ਜੀ।
ਲਗਭਗ ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਲਗਭਗ ਤੁਹਾਡੇ ਕੈਮਰੇ ਦੀ ਅੱਖ 'ਚ ਟਰਾਲੀ ਵੀ ਹੋਊਗੀ, ਤੇ ਉਹ ਟਰਾਲੀ ਦਾ ਮਾਲਕ ਵੀ ਹੋਊਗਾ।
ਜੀ ਜੀ।
ਤੇ ਉਸ ਬੰਦੇ ਨੇ ਲੈ ਜਾਂਦਾ ਤੇ ਹੁਣ FIR ਦਰਜ ਹੁੰਦੀ ਹੈ। ਤੇ ਹੁਣ ਅਸੀਂ ਪੁੱਛਦੇ ਹਾਂ ਮਾਨਯੋਗ DIG ਸਾਹਿਬ ਨੂੰ, ਬੜੀਆਂ ਬਾਹਾਂ ਖੜੀਆਂ ਕਰਕੇ ਕਹਿੰਦੇ ਸੀ ਮੈਂ ਤੇ ਇੱਥੇ ਹੀ ਹਾਂ, ਮੈਂ ਕਿਹੜਾ ਰਿਟਾਇਰ ਹੋ ਗਿਆ। ਤੇ ਹੁਣ ਦੱਸੋ ਵੀ ਜਦੋਂ ਰਕਸ਼ਕ ਬਖਸ਼ਕ ਹੋ ਗਏ, ਖੇਤ ਨੂੰ ਵਾੜ ਹੀ ਖਾਣ ਲੱਗ ਗਈ, ਅਸੀਂ ਕਿੱਥੇ ਜਾਈਏ? ਦੂਜੀ
Lakhwinder Singh ji, ਚਲੋ ਗੱਲ ਮੈਂ ਤੁਹਾਡੀ ਸੌਰੀ ਰੋਕ ਰਿਹਾ। ਕਾਲੀਆਂ ਭੇਡਾਂ ਜਿਹੜੀਆਂ ਨੇ ਉਹ ਸਾਡੇ ਸਮਾਜ ਦੇ ਅੰਦਰ ਰਹਿੰਦੀਆਂ ਨੇ, ਇਹੋ ਜਿਹੇ ਅਨਸਰ ਜਿਹੜੇ ਨੇ ਉਹ ਹਰ ਖਿੱਤੇ ਦੇ ਵਿੱਚ ਆ ਜਾਂਦੇ ਨੇ, ਤਾਂ ਇਹਦੇ ਨਾਲ ਪੁਲਿਸ ਦੀ ਜਿਹੜੀ ਆ ਉਹ ਖਾਕੀ ਵੀ ਦਾਗਦਾਰ ਹੋਈ ਹੈ। ਜ਼ਰੂਰ FIR ਮੇਰਾ ਖਿਆਲ ਆ ਕਿ ਜਿੱਦਾਂ ਤੁਸੀਂ ਦੱਸਿਆ ਦਰਜ ਹੋ ਚੁੱਕੀ ਹੈ ਤੇ SSP Sangrur ਦਾ ਇਹਦੇ ਉੱਤੇ ਬਿਆਨ ਵੀ ਆ ਚੁੱਕਾ ਕਿ FIR ਦਰਜ ਕਰ ਦਿੱਤੀ ਗਈ ਹੈ ਤੇ ਉਹਦੀ ਭਾਲ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਕੀਤੀ ਜਾ ਰਹੀ ਹੈ ਮੁਲਜ਼ਮ ਦੀ। ਤੇ ਦੂਸਰੀ ਗੱਲ ਇਹ ਦੱਸ ਦਿਓ ਕਿ ਹੁਣ ਅਗਲੇ ਦਿਨਾਂ ਦੇ ਵਿੱਚ ਤੁਹਾਡੀ ਕੀ ਰਣਨੀਤੀ ਰਹਿਣ ਵਾਲੀ ਹੈ? ਕੀ ਪੰਜਾਬ ਦੇ ਵਿੱਚੋਂ ਹੁਣ ਜਿਹੜੀ ਮੋਰਚਿਆਂ ਦੀ ਰਣਨੀਤੀ ਹੈ ਤੁਹਾਡੀ ਉਹ ਖਤਮ ਹੋ ਗਈ ਹੈ? ਕੀ ਹੁਣ ਪੰਜਾਬ ਜਿਹੜਾ ਆ ਸਮਾਜਿਕ ਜਥੇਬੰਦੀਆਂ ਤੋਂ ਲੈਸ ਹੋ ਜਾਵੇਗਾ, ਨਹੀਂ ਰਹਿਣਗੇ ਆਗੂ, ਜਾਂ ਇਹਨਾਂ ਨੂੰ ਇਕੱਠੇ ਨਹੀਂ ਹੋਣ ਦਿੱਤਾ ਜਾਵੇਗਾ, ਜਾਂ ਫਿਰ ਆਉਣ ਵਾਲੇ ਦਿਨਾਂ 'ਚ ਕੋਈ ਮੂਵਮੈਂਟ ਖੜੀ ਕਰੋਗੇ ਜਿਸ ਤਰੀਕੇ ਦੇ ਨਾਲ ਉੱਪਰੋਂ ਜਿਸ ਤਰੀਕੇ ਦੇ ਨਾਲ ਵਰਲਡ ਵਾਈਜ਼ ਇਹ ਗੱਲ ਆ ਰਹੀ ਹੈ ਕਿ ਕਿਸਾਨੀ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖੇਤਾਂ ਨੂੰ ਕੋਸ਼ਿਸ਼? ਜੀ
ਜੀ ਜੀ ਜੀ ਹਰਮਿੰਦਰ ਜੀ, ਇੱਕ ਲਾਸਟ ਮੈਂ ਚੋਰੀ ਤੇ ਆਪਣੀ ਘਟਨਾ ਚਾਨਣਾ ਪਾ ਕੇ ਮੈਂ ਉਸ ਬੰਨੇ ਆਉਂਗਾ।
ਜੀ
ਇੱਕ ਇਹ ਵੀ ਜਾਣਕਾਰੀ ਮਿਲ ਰਹੀ ਹੈ ਬਹੁਤ ਜੈਨੂਅਨ ਰਿਸੋਰਸ ਤੋਂ ਵੀ ਦੋ ਟਰੱਕ ਸਕ੍ਰੈਪ ਦੇ, ਜਿਹਦੇ ਵਿੱਚ ਐਂਗਲਾਂ, ਪੱਤੀਆਂ, ਜਿਹੜੇ ਅਸੀਂ ਘਰ ਬਣਾਏ ਸੀ, ਟੀਨਾਂ, ਉਹ ਬਹੁਤ ਇੱਕ ਨਾਮੀ ਸਕ੍ਰੈਪ ਡੀਲਰ ਨੇ।
ਜੀ
ਮੈਂ ਪਿਛਲੀ ਵਾਰ ਨਾਮ ਵੀ ਲਿਆ ਸੀ ਤੇ ਦੁਬਾਰਾ ਲੈ ਦੂੰਗਾ ਕਿਉਂਕਿ ਉਹਦਾ ਇਹ ਤੇ ਚੱਲ ਰਹੀ ਹੈ, ਰਿਸਰਚ ਚੱਲ ਰਹੀ ਹੈ।
ਜੀ। ਚਲੋ ਨਾ ਨਾ ਲਿਓ, ਕਈ ਵਾਰੀ ਇਦਾਂ ਹੁੰਦਾ ਹੈ ਅਗਲਾ ਫਿਰ।
ਔਰ ਉਸ ਹਾਂਜੀ ਉਸ ਦੇ ਵਿੱਚ ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੱਡਾ ਅਫਸਰ ਵੀ ਇਨਵੋਲਵ ਹੈ।
ਜੀ
ਉਹਨਾਂ ਦੋਨਾਂ ਨੇ ਮਿਲ ਕੇ ਦੋ ਵੱਡੇ ਟਰੱਕ ਭੇਜੇ ਨੇ। ਅਸੀਂ ਮਾਨਯੋਗ SSP ਸਾਹਿਬ ਨੂੰ ਕਹਿਣਾ ਚਾਹਾਂਗੇ, ਜਿਵੇਂ ਤੁਸੀਂ ਕੈਮਰੇ ਨਾਲ ਭਾਲ ਇਸ ਟਰਾਲੀ ਦੀ ਕੀਤੀ ਹੈ ਤੇ ਉਸ ਦੀ ਵੀ ਕਰ ਲਓ ਤੇ ਚੰਗੀ ਗੱਲ ਹੈ।
ਜੀ।
ਤੁਸੀਂ ਆਪ ਕਰੋਗੇ ਤੇ ਥੋੜੀ ਬਹੁਤੀ ਤੁਹਾਡੀ ਜਿਹੜੀ ਇੱਜ਼ਤ ਹੈ ਬਰਕਰਾਰ ਰਹਿ ਜਾਊਗੀ।
ਅੱਛਾ, ਇੱਕ ਇਹ ਗੱਲ ਦੱਸਿਓ, ਟਰੱਕ ਜਿਨ੍ਹਾਂ ਦੋ ਟਰੱਕਾਂ ਦੀ ਤੁਸੀਂ ਗੱਲ ਕੀਤੀ ਹੈ ਭਰਾਏ ਗਏ ਨੇ, ਲੋਹੇ ਦੇ ਭਰਾਏ ਗਏ ਨੇ, ਉਹ ਵੇਚੇ ਪਤਾ ਲੱਗਾ ਕਿ ਹਰਿਆਣੇ ਦੇ ਵਿੱਚ ਗਏ ਨੇ, ਇਹਦੇ ਬਾਰੇ ਤੁਹਾਡਾ ਜੇ ਕੋਈ ਸੋਰਸ ਹੈ ਤਾਂ ਜ਼ਰੂਰ ਦੱਸਿਓ।
ਜੀ ਜੀ ਦੇਖੋ, ਪਤਾ ਚੱਲਿਆ ਵੀ ਉਹ ਦੋ ਗੱਲਾਂ ਨੇ ਜੀ। ਜ਼ਿਆਦਾ ਮਾਲ ਵੇਚਿਆ ਗਿਆ, ਕੈਥਲ ਵੀ ਵੇਚੇ ਗਏ ਆ ਤੇ ਜਿੱਥੇ ਇਹਨਾਂ ਦਾ ਜਾਂਦਾ ਹੈ ਗੋਬਿੰਦਗੜ੍ਹ ਮੰਡੀ, ਉੱਥੇ ਵੀ ਗਏ ਨੇ। ਜਿਹੜੇ ਇਹ ਟਰੱਕ ਨੇ, ਇਹਨਾਂ ਵਾਸਤੇ ਅਸੀਂ ਤੇ ਇਹ ਕਵਾਂਗੇ ਵੀ CCTV ਕੈਮਰੇ ਲੱਗੇ ਹੋਏ ਨੇ, ਹਾਈਵੇ ਦੇ ਉੱਪਰ ਲੱਗੇ ਹੋਏ ਨੇ, ਹੋਟਲਾਂ ਦੇ ਨੇ, ਪ੍ਰਾਈਵੇਟ ਵੀ ਹੈਗੇ ਨੇ।
ਜੀ ਜੀ।
ਤੇ ਤੁਸੀਂ 19, 20 ਤੇ 21 ਤਰੀਕ ਦੇ ਕੈਮਰੇ ਦੇਖ ਲਓ। ਅਗਰ ਸਕ੍ਰੈਪ ਦੇ ਭਰੇ ਟਰੱਕ ਖਨੌਰੀ ਵੱਲੋਂ ਆ ਰਹੇ ਨੇ ਤੇ ਉਹਨਾਂ ਦੀ ਭਾਲ ਕਰਕੇ ਤੇ ਕੋਈ ਔਖੀ ਗੱਲ ਨਹੀਂ ਪੁਲਿਸ ਵਾਸਤੇ।
ਹੂੰ
ਜਦੋਂ ਸਾਨੂੰ ਜੀ
ਗੱਲਬਾਤ ਲੰਮੀ ਲੰਮੀ ਹੋ ਜਾਵੇਗੀ, ਥੋੜੀ ਗੱਲਬਾਤ ਸਾਨੂੰ ਚਲਾਉਣੀ ਵੀ ਔਖੀ ਹੋ ਜਾਂਦੀ ਹੈ। ਔਲਖ ਸਾਹਿਬ, ਤੁਸੀਂ ਵੱਡੇ ਕਿਸਾਨ ਲੀਡਰ ਹੋ, ਸ਼ਬਦਾਂ ਦੀ ਵੀ ਤੁਹਾਨੂੰ ਪਤਾ ਹੈ ਕਿ ਜੇਕਰ ਜ਼ਿਆਦਾ ਲੰਮੇ ਹੁੰਦੇ ਨੇ ਤਾਂ ਥੋੜਾ ਸਾਨੂੰ ਦਿੱਕਤ ਆਉਂਦੀ ਹੈ।
ਜੀ ਜੀ
ਇਸ ਕਰਕੇ ਹੁਣ ਕਿਸਾਨੀ ਅੰਦੋਲਨ ਵੱਲ ਆ ਜਾਓ ਕਿ ਉਹਦੀ ਰੂਪਰੇਖਾ ਕੀ ਹੋਵੇਗੀ, ਕੀ ਅਗਲੇ ਦਿਨਾਂ ਦੇ ਵਿੱਚ ਕਿਸਾਨਾਂ ਦੀ ਰਣਨੀਤੀ ਰਹਿਣ ਵਾਲੀ ਹੈ, ਖਾਸ ਕਰ ਦੋ ਮੋਰਚਿਆਂ ਦੀ, ਜਿਹੜੇ ਸ਼ੰਭੂ ਤੇ ਖਨੌਰੀ।
ਜੀ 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 ਹਰਮਿੰਦਰ ਜੀ, ਜੀ ਜੀ ਹਰਮਿੰਦਰ ਜੀ, ਅੱਜ Dallewal ਜੀ ਨੂੰ ਮਿਲ ਕੇ ਸਾਰੇ ਇੱਕ ਵਾਰੀ ਘਰਾਂ 'ਚ ਗਏ ਨੇ। ਕੱਲ ਨੂੰ ਇੱਕ ਬਾਕੀਪੁਰ ਕੈਪਟਨ ਸਰਕਾਰ ਦੀ ਗੋਲੀ ਦਾ ਸ਼ਹੀਦ ਹੋਇਆ ਸੀ 21 ਸਾਲਾ ਨੌਜਵਾਨ ਅੰਗਰੇਜ਼ ਸਿੰਘ ਬਾਕੀਪੁਰ, ਉਹਦੀ ਸ਼ਹੀਦੀ ਸਮਾਗਮ ਹੈ ਹਰੀਕੇ ਅਨਾਜ ਮੰਡੀ 'ਚ, ਉੱਥੇ ਵੀ ਇਕੱਠੇ ਹੋਵਾਂਗੇ।
ਜੀ ਜੀ
ਜਲਦ ਹੀ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਗਿਆ ਤੇ ਭਾਰਤ ਦੀ ਮੀਟਿੰਗ ਹੋਊਗੀ, ਫਿਰ ਦੋਨੋਂ ਫੋਰਮਾਂ ਦੀ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਦੀ ਮੀਟਿੰਗ ਹੋਊਗੀ।
ਜੀ
ਉਹਨਾਂ ਮੀਟਿੰਗਾਂ ਦੇ ਵਿੱਚ ਇਹ ਸਾਰੇ ਪ੍ਰਕਰਨ ਦਾ ਰਿਵਿਊ ਕੀਤਾ ਜਾਊਗਾ, ਅੱਗੇ ਦੀ ਰਣਨੀਤੀ ਲਿਖੀ ਜਾਊਗੀ। ਦੂਜਾ ਜਿਹੜਾ ਸਵਾਲ ਤੁਸੀਂ ਕਰਨਾ, ਮੈਂ ਪਹਿਲਾਂ ਤੁਹਾਨੂੰ ਜਵਾਬ ਦੇ ਦਿੰਦਾ।
ਜੀ,
ਤੁਸੀਂ ਸਵਾਲ ਕਰਨਾ ਵੀ ਇਕੱਠੇ ਹੋਵੋਗੇ ਕਿ ਨਹੀਂ ਹੋਵੋਗੇ।
ਬਿਲਕੁਲ ਬਿਲਕੁਲ, ਇਹ ਸਭ ਤੋਂ ਵੱਡਾ ਸਵਾਲ ਹੈ।
ਮੈਂ ਹਾਂਜੀ, ਵੱਡਾ ਸਵਾਲ ਹੈ, ਕਿਉਂਕਿ ਤੁਹਾਡੇ ਜ਼ਿਹਨ 'ਚ ਮੈਨੂੰ ਆਭਾਸ ਹੋ ਰਿਹਾ ਵੀ ਇਹ ਸਵਾਲ ਆਉਣਾ ਹੈ।
ਜੀ ਜੀ, ਅਸੀਂ ਪੁੱਛਦੇ ਵੀ ਰਹੇ ਹਾਂ ਜੀ ਜੋਗਿੰਦਰ ਸਿੰਘ ਉਗਰਾਹਾਂ ਨੂੰ, ਜਦੋਂ ਵੀ ਜਿੰਨੀਆਂ ਵੀ ਤੁਹਾਡੀਆਂ ਮੀਟਿੰਗਾਂ ਹੋਈਆਂ ਨੇ ਉਹਦੇ ਵਿੱਚ ਅਸੀਂ ਸਪੈਸ਼ਲੀ ਜੋਗਿੰਦਰ ਸਿੰਘ ਉਗਰਾਹਾਂ ਨੂੰ ਜਾਂ ਫਿਰ ਰਮਿੰਦਰ ਪਟਿਆਲਾ ਹੋਣ ਜਾਂ ਫਿਰ ਰਾਜੇਵਾਲ ਸਾਹਿਬ ਹੋਣ, ਉਹਨਾਂ ਨੂੰ ਅਸੀਂ ਬਕਾਇਦਾ ਪੁੱਛਦੇ ਰਹੇ ਹਾਂ ਮਿਨੀਮਮ ਮੈਕਸਿਮਮ ਇਹ ਕੀ ਹੁੰਦਾ ਹੈ, ਸਾਨੂੰ ਇਹੀ ਸਮਝਾ ਦਿਓ।
ਤੇ ਮੇਰਾ ਖਿਆਲ ਹੈ ਵੀ ਜਿਸ ਜੀ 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 ਨਹੀਂ,
ਮੀਟਿੰਗਾਂ ਕਿਸਾਨ ਇੱਕ ਨੇ, ਤੁਹਾਡੀਆਂ ਮੰਗਾਂ ਇੱਕ ਨੇ, ਤਾਂ ਫਿਰ ਅੱਡੋ ਅੱਡ ਕਿਉਂ ਚੱਲ ਰਹੇ ਹੋ?
ਮੈਂ ਹਰਮਿੰਦਰ ਜੀ, ਅਗਰ ਅਸੀਂ ਮਿਨੀਮਮ ਮੈਕਸਿਮਮ 'ਚ ਫਸਾਂਗੇ ਤੇ ਜਿਵੇਂ ਦੋਨਾਂ ਨੂੰ ਅੱਡ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਬੇਇੱਜ਼ਤੀ ਕੀਤੀ ਮੀਟਿੰਗ ਦੇ ਵਿੱਚ, ਸਾਨੂੰ ਕੁੱਟ ਕੇ ਠਾ ਦਿੱਤਾ, ਅਗਰ ਅਸੀਂ ਮਿਨੀਮਮ ਮੈਕਸਿਮਮ 'ਚ ਅੜੇ ਰਹਾਂਗੇ ਤੇ ਕੁੱਟ ਅਸੀਂ ਫੇਰ ਖਾਵਾਂਗੇ।
ਜੀ
ਇਸ ਕਰਕੇ ਹੁਣ ਇਹ ਜ਼ਰੂਰੀ ਹੋ ਗਿਆ, ਹਰ ਇੱਕ ਕਿਸਾਨ ਦੀ, ਆਵਾਮ ਦੀ ਵੀ ਇਹ ਆਵਾਜ਼ ਹੈ ਵੀ ਇਕੱਠੇ ਹੋ ਕੇ ਇਸ ਜ਼ੁਲਮ ਦੇ ਖਿਲਾਫ, ਇਸ ਜ਼ਬਰ ਦੇ ਖਿਲਾਫ, ਹੋਏ ਧੱਕੇ ਦੇ ਖਿਲਾਫ ਜਿਹੜਾ ਅਸੀਂ ਕਰੀਏ।
ਜੀ
ਸਾਡਾ ਕੋਈ ਯੁੱਧ ਨਹੀਂ ਹੈ ਭਗਵੰਤ ਮਾਨ ਨਾਲ, ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ। ਸਾਡੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ ਤੇ ਲੜਾਈ ਹੈ ਵੀ ਕਿਸਾਨ ਵਿਰੋਧੀ ਨੀਤੀਆਂ ਦਾ ਅਸੀਂ ਵਿਰੋਧ ਕਰਦੇ ਹਾਂ। ਅਸੀਂ ਕਹਿੰਦੇ ਕਿਸਾਨ ਮਾਰੂ ਨੀਤੀਆਂ ਜਿਹੜੀਆਂ ਹਟਾ ਕੇ, ਕਾਨੂੰਨ ਹਟਾ ਕੇ ਕਿਸਾਨ ਪੱਖੀ ਜਿਹੜੇ ਕਾਨੂੰਨ ਬਣਾਏ ਜਾਣ, ਉਹਦਾ ਅਸੀਂ ਸੰਘਰਸ਼ ਕਰਦੇ ਹਾਂ ਤੇ ਉਸ ਵਾਸਤੇ ਹੀ ਕਿਸਾਨਾਂ ਦੀ ਨੁਮਾਇੰਦਗੀ ਕਰਦੇ ਹਾਂ, ਕਿਸਾਨਾਂ ਦੇ ਪ੍ਰਤੀ ਵਚਨਬੱਧ ਵੀ ਹਾਂ ਵੀ ਅਸੀਂ।
ਜੀ
ਔਰ ਦੂਜੀ ਗੱਲ, ਬਾਰਡਰ ਖਾਲੀ ਕਰਾਤੇ, ਸ਼ੰਭੂ ਕਰਾਤਾ, ਖਨੌਰੀ ਕਰਾਤਾ, ਲੇਕਿਨ ਅੰਦੋਲਨ ਖਤਮ ਨਹੀਂ ਹੋਇਆ। ਐਮਐਸਪੀ ਖਰੀਦ ਗਰੰਟੀ ਕਾਨੂੰਨ ਤੱਕ ਇਹ ਅੰਦੋਲਨ, ਹੋਰ ਮੰਗਾਂ ਜਿਹੜੀਆਂ 12 ਮੰਗਾਂ ਉਹਨਾਂ ਤੱਕ ਜਾਰੀ ਰਹੂਗਾ। 4 ਮਈ ਨੂੰ ਕੇਂਦਰ ਸਰਕਾਰ ਨਾਲ ਮੀਟਿੰਗ ਹੈ, ਉਸ ਤੋਂ ਬਾਅਦ ਮੀਟਿੰਗਾਂ ਦਾ ਦੌਰ ਕਿਵੇਂ ਚੱਲਦਾ ਉਹ ਸਰਕਾਰ ਨੇ ਦੇਖਣਾ ਹੈ। ਲੇਕਿਨ ਸਾਡਾ ਸੰਘਰਸ਼ ਦੂਣ ਸਵਾਇਆ ਹੋ ਕੇ ਉੱਠੂਗਾ। ਠੀਕ ਹੈ, ਸਰਕਾਰ ਤਾਕਤਵਰ ਹੈ, ਗੋਲੀ ਬੰਦੂਕ ਉਹਨਾਂ ਕੋਲ ਹੈ, ਤਾਕਤ ਉਹਨਾਂ ਕੋਲ ਹੈ, ਅਸੀਂ ਸੰਘਰਸ਼ ਕਰ ਰਹੇ ਸੀ। ਦੂਜਾ ਨੰਬਰ, ਜਿਹੜੀ ਭਗਵੰਤ ਮਾਨ ਜੀ ਕਹਿ ਰਹੇ ਵੀ ਸੜਕਾਂ ਬੰਦ ਨਾਲ ਰੋਜ਼ਗਾਰ ਰੁਕ ਗਿਆ, ਨਸ਼ਾ ਵੱਧ ਗਿਆ ਔਰ ਵਪਾਰ ਭਾਈਚਾਰੇ ਨੂੰ ਬਹੁਤ ਨੁਕਸਾਨ ਹੋਇਆ, ਤੇ ਠੀਕ ਹੈ, ਹੁਣ ਵੇਖ ਲੈਂਦੇ ਹਾਂ ਵੀ ਰੋਜ਼ਾਨਾ ਦੇ ਕਿੰਨੇ ਕੁ ਰੋਜ਼ਗਾਰ ਦੇਣ ਲੱਗ ਗਏ, ਕਿੰਨਾ ਕੁ ਨਸ਼ਾ ਬੰਦ ਕਰਤਾ ਤੇ ਵਪਾਰੀ ਵੀਰ ਕਿਵੇਂ ਬਚਣਗੇ।
ਜੀ ਜੀ ਜੀ।
ਕਿਉਂਕਿ ਅਸੀਂ
Lakhwinder ਸਿੰਘ ਜੀ, ਸਾਡੇ ਨਾਲ ਜੁੜਨ ਲਈ ਔਲਖ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਅਭਿਨੰਦਨ, ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਡੇ ਨਾਲ ਜੁੜੋਗੇ।
unmute ਦੇ ਲਈ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, unmute ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਡੀ ਗੱਲ ਨੂੰ ਦੇਸ਼ ਦੁਨੀਆ ਤੱਕ ਲੈ ਕੇ ਗਏ ਹੋ। ਸੱਚ ਨੂੰ ਸੱਚ ਦਿਖਾਉਂਦੇ ਰਹੋ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਡੇ ਚੈਨਲ ਨੂੰ ਤਰੱਕੀਆਂ ਬਖਸ਼ੇ, ਇਹੀ ਅਸੀਂ ਕਾਮਨਾ ਕਰਦੇ ਹਾਂ।
ਜੀ। ਧੰਨਵਾਦ ਜੀ, ਧੰਨਵਾਦ।